ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਘੜਾ ਜਾਂ ਤੌੜਾ ਸਾਡੇ ਜੀਵਨ ਦਾ ਅਹਿਮ ਅੰਗ ਹੈ। ਇਹ ਜਨਮ ਤੋਂ ਲੈ ਕੇ ਮਰਨ ਤੱਕ ਸਾਡੀਆਂ ਵੱਖ-ਵੱਖ ਰਸਮਾਂ ਵਿੱਚ ਸ਼ਾਮਲ ਹੁੰਦਾ। ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਜੱਚੇ ਬੱਚੇ ਦੀ ਸਲਾਮਤੀ ਲਈ ਪਾਣੀ ਦਾ ਘੜਾ ਭਰ ਕੇ ਔਰਤ ਦੇ ਸਿਰਹਾਣੇ ਰੱਖਿਆ ਜਾਂਦਾ। ਜਦੋਂ ਵਿਆਹ ਹੁੰਦਾ, ਉਦੋਂ ਵੀ ਘੜੋਲੀ ਭਰੀ ਜਾਂਦੀ ਆ ਪਾਣੀ ਦੀ ਤੇ ਮੌਤ ਵੇਲੇ ਵੀ ਘੜਾ ਭੰਨਣ ਦੀ ਰਸਮ ਅਦਾ ਕੀਤੀ ਜਾਂਦੀ ਹੈ। ਪਿਆਰੇ ਦੋਸਤੋ, ਮੇਰੀ ਇੱਕ ਬੇਨਤੀ ਹੈ, ਤੁਸੀਂ ਆਪਦੇ ਰੋਜ਼ ਦੇ ਦਿਨਚਰਿਆ ਦੇ ਵਿੱਚ ਘੜੇ ਨੂੰ ਜ਼ਰੂਰ ਸ਼ਾਮਲ ਕਰ ਲਵੋ। ਘੜੇ ਦਾ ਪਾਣੀ ਸਿਹਤ ਲਈ ਇੰਨਾ ਗੁਣਕਾਰੀ ਹੈ, ਜੇਕਰ ਤੁਸੀਂ ਘੜੇ ਦਾ ਪਾਣੀ ਪੀਂਦੇ ਹੋ ਤਾਂ ਤੁਹਾਨੂੰ ਕਦੇ ਵੀ ਲਿਵਰ ਜਾਂ ਕਿਡਨੀ ਦੇ ਰੋਗ ਨਹੀਂ ਹੋਣਗੇ। ਉਸ ਦਾ ਕਾਰਨ ਕੀ ਹੈ? ਜਦੋਂ ਪਾਣੀ ਮਿੱਟੀ ਦੇ ਸੰਪਰਕ ਵਿੱਚ ਆਉਂਦਾ ਤਾਂ ਨਾਈਟ੍ਰੇਟ ਆਪਣੇ ਆਪ ਅਲੱਗ ਹੋ ਕੇ ਤੌੜੇ ਦੇ ਵਿੱਚ ਥੱਲੇ ਬੈਠ ਜਾਂਦੇ ਹਨ ਤੇ ਜਦੋਂ ਅਸੀਂ ਤੌੜੇ ਨੂੰ ਧੋਂਦੇ ਹਾਂ ਤੇ ਪਾਣੀ ਬਾਹਰ ਡੋਲਦੇ ਹਾਂ ਤੇ ਨਾਈਟ੍ਰੇਟ ਬਾਹਰ ਚਲਾ ਜਾਂਦਾ, ਅਰਥਾਤ ਸਾਨੂੰ ਸ਼ੁੱਧ ਪਾਣੀ ਮਿਲਦਾ। ਬਾਜ਼ਾਰ ਵਿੱਚ ਮਿਲਣ ਵਾਲਾ ਕੋਈ ਵੀ ਆਰ ਓ ਵਾਟਰ ਪਿਊਰੀਫਾਇਰ ਜਾਂ ਮਿਨਰਲ ਵਾਟਰ ਜਿਹੜਾ ਬੋਤਲਾਂ 'ਚ ਮਿਲਦਾ, ਉਹ ਵੀ ਗਰੰਟੀ ਨਹੀਂ ਦਿੰਦਾ ਵੀ ਸਾਡੇ ਪਾਣੀ 'ਚ ਨਾਈਟ੍ਰੇਟ ਹੈ ਨਹੀਂ। ਸੋ ਜੇ ਲੈ ਵਰਤਣਾ ਤਾਂ ਘੜੇ ਦਾ ਪਾਣੀ ਵਰਤੋ ਤੇ ਤੰਦਰੁਸਤ ਰਹੋ।